ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ। ਜਿਹੜੇ ਕਿਸਾਨ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ, ਬੈਲ ਵਾਲਾ ਬਟਨ ਜ਼ਰੂਰ ਦਬਾਇਓ ਤਾਂ ਜੋ ਵਧੀਆ ਤੋਂ ਵਧੀਆ ਹਰ ਇੱਕ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਆਪਣੀਆਂ ਜਿਹੜੀਆਂ ਫਸਲਾਂ ਇਸ ਟਾਈਮ ਸੱਤਰ ਪਝੱਤਰ ਦਿਨ ਦੇ ਨੇੜੇ ਤੇੜੇ ਹੋ ਚੁੱਕੀਆਂ ਨੇ। ਪਤਲੀ ਪਤਲੀ ਨਾੜੀ ਨਾਲੀ ਬਣਾਉਣਾ ਜਿਹਨੂੰ ਕਹਿ ਦਿੰਦੇ ਆ ਗੋਹ ਬਣਨਾ, ਉਹ ਬਣਨ ਲੱਗ ਚੁੱਕੀ ਆ, ਝੰਡਾ ਪੱਤਾ ਬਾਹਰ ਆਉ ਆਉਣ ਲੱਗ ਗਿਆ। ਅਤੇ ਹੁਣ ਕਿਸਾਨ ਵੀਰਾਂ ਦੇ ਮਨਾਂ ਦੇ ਵਿੱਚ ਇੱਕ ਬਹੁਤ ਵੱਡਾ ਡਾਊਟ ਆਉਂਦਾ। ਬਹੁਤ ਸਾਰੇ ਕਿਸਾਨ ਵੀਰਾਂ ਦੇ ਸਪੈਸ਼ਲ ਫੋਨ ਆਏ ਨੇ ਵੀਡੀਓ ਵਾਸਤੇ। ਵੀਡੀਓ ਨੂੰ ਕਿਰਪਾ ਕਰਕੇ ਐਂਡ ਤੱਕ ਜ਼ਰੂਰ ਦੇਖਿਓ ਅਤੇ ਬਾਅਦ ਦੇ ਵਿੱਚ ਸਵਾਲ ਕਰਨ ਨਾਲੋਂ ਪਹਿਲਾਂ ਵੀਡੀਓ ਜ਼ਰੂਰ ਦੇਖਿਆ ਕਰੋ। ਅਤੇ ਕਿਸਾਨ ਵੀਰੋ, ਗੱਲਾਂ ਕਈ ਹੋ ਜਾਂਦੀਆਂ ਨੇ ਜਿਹੜੀਆਂ ਇਸ ਟਾਈਮ ਆਪਣੇ ਮਨਾਂ ਦੇ ਵਿੱਚ ਚੱਲਦੀ ਹੁੰਦੀਆਂ ਨੇ। ਕੋਈ ਤੇਰਾਂ ਜ਼ੀਰੋ ਪੰਤਾਲੀ ਕਰਨ ਬਾਰੇ ਸੋਚਦਾ ਹੈ, ਕੋਈ ਬੋਰਨ ਕਰਨ ਬਾਰੇ ਸੋਚਦਾ ਹੈ, ਕੋਈ ਫੰਗੀਸਾਈਡ ਕਰਨ ਬਾਰੇ ਸੋਚਦਾ ਹੈ। ਅਤੇ ਕਿਸਾਨ ਵੀਰੋ, ਅੱਜ ਆਪਾਂ ਜਿਹੜੀ ਗੱਲਬਾਤ ਹੈ ਫੰਗੀਸਾਈਡ ਦੇ ਉੱਤੇ ਹੀ ਕਰਨੀ ਹੈ, ਕਿਉਂਕਿ ਬਹੁਤ ਸਾਰੇ ਕਿਸਾਨ ਵੀਰ ਜਿਹੜੇ ਮਿਹਨਤੀ ਨੇਗੇ, ਜਿਹੜੇ ਕਹਿੰਦੇ ਨੇ ਵੀ ਆਪਾਂ ਸੋਨੇ 'ਤੇ ਸੁਹਾਗਾ ਲਾਉਣਾ, ਵੀ ਪੂਰਾ ਵਧੀਆ ਰਿਜ਼ਲਟ ਲੈਣਾ, ਆਪਣੀ ਫਸਲ ਪੂਰੀ ਵਧੀਆ ਕਰਨੀ ਆ, ਨਾੜ ਹਰਾ ਭਰਾ ਰੱਖਣਾ ਗਾ, ਬੂਟਾ ਤੰਦਰੁਸਤ ਰੱਖਣਾ ਗਾ, ਉਹ ਵੀਰ ਇੱਕ ਸਪਰੇਅ ਫੰਗੀਸਾਈਡ ਦੀ ਜ਼ਰੂਰ ਦਿੰਦੇ ਨੇ ਲਾਸਟ 'ਤੇ ਆ ਕੇ ਨਿਸਾਰੇ ਸਮੇਂ, ਜਦੋਂ ਆਪਣੀ ਫਸਲ ਗੋਭ ਦੇ ਵਿੱਚ ਹੈ। ਤਾਂ ਕਿਸਾਨ ਵੀਰੋ, ਗੱਲਬਾਤ ਐ ਹੁੰਦੀ ਹੈ, ਜਦੋਂ ਆਪਣੀ ਫਸਲ ਤਕਰੀਬਨ ਤਕਰੀਬਨ ਤੁਸੀਂ ਲਾ ਲਓ ਵੀ ਪਝੱਤਰ ਕੁ ਦਿਨ ਦੇ ਨੇੜੇ ਤੇੜੇ ਹੋ ਜੇ, ਕੋਈ ਦੋ ਚਾਰ ਦਿਨ ਇੱਧਰ ਇੱਧਰ, ਦੋ ਇੱਕ ਦੋ ਦਿਨ ਇੱਧਰ ਹੋ ਗਿਆ, ਉਹ ਚੱਲਦਾ ਰਹਿੰਦਾ, ਕੋਈ ਪਝੱਤਰ ਅੱਸੀ ਦਿਨ ਦੇ ਮੰਨ ਕੇ ਚਲੋ ਤੁਸੀਂ ਬਹੱਤਰ ਤਿਹੱਤਰ ਦਿਨ ਤੋਂ ਲੈ ਕੇ ਅੱਸੀ ਪਚਾਸੀ ਦਿਨ ਤੱਕ ਜਦੋਂ ਆਪਣੀ ਫਸਲ ਆ, ਜਦੋਂ ਫਸਲ ਦਾ ਝੰਡਾ ਪੱਤਾ ਬਾਹਰ ਆਉਣ ਲੱਗ ਗਿਆ, ਗੋਹ ਫੁੱਲਣ ਲੱਗ ਗਈ, ਤਾਂ ਤੁਸੀਂ ਕਿਸਾਨ ਵੀਰੋ ਜੇਕਰ ਇੱਕ ਸਪਰੇਅ ਫੰਗੀਸਾਈਡ ਦੀ ਆਪਣੀ ਫਸਲ ਨੂੰ ਦਵੋਗੇ ਤਾਂ ਕਿਸਾਨ ਵੀਰੋ, ਇਸ ਦੀ ਆਪਣੀ ਜੋ ਕਣਕ ਹੈ ਉਹਦੇ ਦਾਣਿਆਂ ਦਾ ਜੋ ਰੰਗ ਰੂਪ, ਕੁਆਲਿਟੀ, ਰੋਗ ਰਹਿਤ ਫਸਲ ਆਪਾਂ ਨੂੰ ਜਿਹੜੀ ਉਹ ਪ੍ਰਾਪਤ ਹੁੰਦੀ ਹੈ ਇਹਦੇ ਨਾਲ।
ਅਤੇ ਦੂਜੇ ਨੰਬਰ 'ਤੇ ਕਿਸਾਨ ਵੀਰੋ, ਮੈਂ ਜੋ ਮੈਂ ਪਹਿਲਾਂ ਕਦੇ ਵੀ ਫੰਗੀਸਾਈਡ ਨਹੀਂ ਸੀ ਕਰਿਆ। ਪਿਛਲੇ ਸਾਲ ਮੈਂ ਸਪੈਸ਼ਲ ਤਿੰਨ ਕੁ ਕਿੱਲਿਆਂ 'ਤੇ ਮੈਂ ਟਰਾਇਲ ਲਾਇਆ ਸੀਗਾ ਆਪਣੇ ਕਸਟੂਡੀਆ ਦਵਾਈ ਦਾ। ਕੋਈ ਆਪਾਂ ਮਹਿੰਗੀ ਵੀ ਨਹੀਂ ਕਰੀ, ਨੋਰਮਲੀ ਚਾਰ ਕੁ ਸੌ ਰੁਪਈਏ ਏਕੜ ਵਾਲੀ ਦਵਾਈ ਆਪਾਂ ਘਰ ਲਿਆ ਕੇ ਕਰੀ ਸੀਗੀ। ਪੰਜ ਕਿੱਲਿਆਂ ਦੇ ਉੱਪਰ ਮੈਂ ਇੱਕ ਇੱਕ ਮੰਨ ਕੇ ਚਲੋ ਲੀਟਰ ਪਾਇਆ ਸੀਗਾ। ਅਤੇ ਮੈਂ ਇੱਕ ਗੱਲ ਨੋਟ ਕਰੀ ਵੀਰੋ, ਜਿਹੜੇ ਖੇਤ ਦੇ ਵਿੱਚ ਜਾ ਕੇ ਬਿਲਕੁਲ ਵੱਢਣ ਟਾਈਮ ਆਪਣੀ ਫਸਲ ਆ ਜਿਹੜੀ ਨਾੜ ਮੰਨ ਕੇ ਚਲੋ ਆਪਾਂ ਨੂੰ ਵੀ ਐਂ ਹੋ ਜਾਂਦਾ ਸੀ ਭੱਦੀ ਜੀ, ਉੱਥੇ ਫਸਲ ਆਪਣੀ ਪੂਰੀ ਵਧੀਆ ਐਨ ਠੁਕਮੀ ਰਹੀ ਆ ਸਿਰੇ ਤੱਕ। ਕੋਈ ਫਸਲ ਨੂੰ ਰੋਗ ਨਹੀਂ ਪਿਆ, ਕੋਈ ਫਸਲ ਦਾ ਮੰਨ ਕੇ ਚਲੋ ਆਪਣੇ ਥੱਲੋਂ ਨਾੜ ਪੂਰਾ ਐਨ ਹਰਾ ਭਰਾ ਵਧੀਆ ਪੂਰਾ ਐਨ ਮੰਨ ਕੇ ਚੱਲੀਏ ਆਪਾਂ ਵਧੀਆ ਰਹੀ ਆ ਸਿਰੇ ਤੱਕ। ਕੋਈ ਮੰਨ ਕੇ ਚਲੋ ਆਪਣੇ ਜਿਹੜੀ ਕੋਈ ਫੰਗਸ ਆਉਂਦੀ ਹੈਗੀ, ਉਹਦਾ ਅਟੈਕ ਨਹੀਂ ਕੋਈ ਵੀ ਆਇਆ, ਕਈ ਵਾਰ ਆ ਜਾਂਦੀ ਹੈਗੀ। ਅਤੇ ਝਾੜ ਵੀ ਮੈਨੂੰ ਵਧੀਆ ਲੱਗਿਆ ਜਿਹੜੇ ਖੇਤ ਦੇ ਵਿੱਚ ਮੈਂ ਕਰੀ ਸੀਗੀ, ਕਿਉਂਕਿ ਮੈਨੂੰ ਇੱਦਾਂ ਸੀ ਵੀ ਇਹ ਖੇਤ ਦੇ ਵਿੱਚ ਆਪਾਂ ਨੂੰ ਥੋੜ੍ਹੀ ਕਮੀ ਲੱਗਦੀ ਸੀ, ਆਪਾਂ ਉਹਦੇ ਕਰਤੀ, ਫਸਲ ਡਿੱਗਣ ਦੇ ਬਾਵਜੂਦ ਵੀ ਵਧੀਆ ਝਾੜ ਦੇਗੀ। ਅਤੇ ਮੈਂ ਪਹਿਲਾਂ ਕਦੇ ਨਹੀਂ ਸੀ ਕਰੀ ਅਤੇ ਇਸ ਵਾਰ ਆਪਾਂ ਰਿਪੀਟ ਸਾਰੇ ਖੇਤ 'ਤੇ ਕਰਾਂਗੇ। ਅਤੇ ਮੈਂ ਉਹੀ ਤੁਹਾਡੇ ਨਾਲ ਕਿਸਾਨ ਵੀਰੋ ਸ਼ੇਅਰ ਕਰ ਦਾਂਗਾ, ਕਿਉਂਕਿ ਬਹੁਤ ਕਿਸਾਨ ਵੀਰ ਨੇ ਜਿਹੜੇ ਮੇਰੇ ਨਾਲੋਂ ਵੀ ਪਹਿਲਾਂ ਸਿਆਣੇ ਨੇ, ਪਹਿਲਾਂ ਤੋਂ ਹੀ ਇਹ ਚੀਜ਼ਾਂ ਅਪਣਾਉਂਦੇ ਆ ਰਹੇ ਨੇ। ਉਹ ਵਧੀਆ ਵੀ ਝਾੜ ਵੀ ਲੈਂਦੇ ਨੇ, ਫਸਲ ਵੀ ਵਧੀਆ ਰੱਖਦੇ ਨੇ ਆਪਣੀ, ਕਿਉਂਕਿ ਉਹਨਾਂ ਨੂੰ ਇੱਦਾਂ ਹੁੰਦਾ ਵੀ ਜੇ ਆਪਾਂ ਇੰਨਾ ਖਰਚਾ ਕਰ ਸਕਦੇ ਹਾਂਗੇ ਆਪਣੀ ਫਸਲ ਨੂੰ ਵਧੀਆ ਝਾੜ ਲੈਣ ਵਾਸਤੇ, ਇੰਨਾ ਕੁ ਮੰਨ ਕੇ ਆਪਾਂ ਸਪਰੇਹਾਂ ਕਰ ਸਕਦੇ ਹਾਂਗੇ, ਫਿਰ ਆਪਾਂ ਇੱਕ ਸਪਰੇਅ ਇਹਦੀ ਵੀ ਕਰਕੇ ਦੇਖ ਸਕਦੇ ਹਾਂ। ਅਤੇ ਕਿਸਾਨ ਵੀਰੋ, ਮਰਜ਼ੀ ਤੁਹਾਡੀ ਆ ਕਰਨੀ ਨਾ ਕਰਨੀ, ਪਰ ਆਪਣਾ ਦੱਸਣ ਦਾ ਫਰਜ਼ ਹੈ। ਜ਼ਿਆਦਾ ਨਹੀਂ ਤਾਂ ਤੁਸੀਂ ਟਰਾਇਲ ਜ਼ਰੂਰ ਲਾ ਕੇ ਦੇਖਿਓ। ਅਤੇ ਜਿਹੜੀ ਫੰਗੀਸਾਈਡ ਕਿਸਾਨ ਵੀਰੋ ਆਪਾਂ ਕੋਈ ਵੀ ਕਰਨਾ, ਜਿੱਦਾਂ ਨੈਟੀਵੋ ਹੋ ਗਈ, ਜਦ ਕੋਈ ਦੋ ਜਿੱਦਾਂ ਆਪਣੇ ਦੋ ਸਾਲਟਾਂ ਦਾ ਗਰੁੱਪ ਆਉਂਦਾ, ਜੋਲ ਪਲੱਸ ਸਟ੍ਰੋਬਿਨ, ਜਿੱਦਾਂ ਆਪਾਂ ਝੋਨੇ 'ਤੇ ਕਰਦੇ ਹਾਂ, ਕਸਟੂਡੀਆ ਲਾ ਲਓ ਤੁਸੀਂ ਅਤੇ ਮਿਸਟਰ ਟੋਪ ਵਾਲੇ ਸਾਲਟ ਲਾ ਲਓ ਤੁਸੀਂ, ਦੂਸਰੇ ਜਿੱਦਾਂ ਆਪਣੇ ਆਉਂਦੇ ਨੇਗੇ ਟੈਬੂਕੋਨਾਜ਼ੋਲ ਵਾਲੇ, ਪਾਊਡਰ ਫਾਰਮ 'ਚ ਵੀ ਆਉਂਦਾ ਅਤੇ ਲਿਕੁਇਡ ਵੀ ਆਉਂਦਾ, ਅਤੇ ਟਿਲਟ ਆਉਂਦੀ ਆ, ਅਤੇ ਬਾਕੀ ਨਟੀਵੋ ਤਾਂ ਹੋਏਗੀ। ਇਹ ਕਿਸਾਨ ਵੀਰੋ ਆਪਾਂ ਸਾਲਟ ਵਰਤ ਸਕਦੇ ਆਂਗੇ ਸਾਰੇ। ਡੋਜ਼ ਵੀ ਦੱਸਾਂਗੇ ਆਪਾਂ ਤੁਹਾਨੂੰ, ਪਾਣੀ ਵੀ ਦੱਸਾਂਗੇ, ਟਾਈਮ ਤੁਹਾਨੂੰ ਆਪਾਂ ਦੱਸ ਚੁੱਕੇ ਹਾਂ। ਪਝੱਤਰ ਤੋਂ ਲੈ ਕੇ ਬਹੱਤਰ ਤਿਹੱਤਰ ਦਿਨ ਤੋਂ ਲੈ ਕੇ ਅੱਸੀ ਪਚਾਸੀ ਦਿਨ ਤੱਕ ਤੁਸੀਂ ਇਹ ਸਪਰੇਅ ਦੇਣੀ ਹੈ ਜੇ ਦੇਣੀ ਹੈ। ਅਤੇ ਡੋਜ਼ ਕਿਸਾਨ ਵੀਰੋ ਜਿਹੜੇ ਆਪਣੇ ਲਿਕੁਇਡ ਆਉਂਦੇ ਨੇਗੇ, ਦੋ ਸੌ ਐਮ ਐਲ ਪ੍ਰਤੀ ਏਕੜ। ਕੋਈ ਵੀ ਸਾਲਟ ਲੈਣਾ ਤੁਸੀਂ ਨੇ ਜਦੋਂ ਵੀ ਕੋਈ ਵੀ, ਤੇ ਜੇ ਪਾਊਡਰ ਫੋਮ 'ਚ ਕੋਈ ਸਾਲਟ ਕਰ ਰਹੇ ਹੋਗੇ ਤਾਂ ਤੁਸੀਂ ਦੋ ਸੌ ਗ੍ਰਾਮ ਪਰ ਏਕੜ, ਦੋ ਸੌ ਤੋਂ ਢਾਈ ਸੌ ਗ੍ਰਾਮ ਪਰ ਏਕੜ ਤੇ ਲਿਕੁਇਡ ਦੋ ਸੌ ਤੋਂ ਢਾਈ ਸੌ ਪਰ ਐਮ ਐਲ ਪਰ ਏਕੜ। ਤੇ ਜੇ ਕਿਸਾਨ ਵੀਰੋ ਤੁਸੀਂ ਨਟੀਵੋ ਕਰ ਰਹੇ ਹੋਗੇ, ਨਟੀਵੋ ਤੁਸੀਂ ਕਰ ਸਕਦੇ ਹੋ ਇੱਕ ਸੌ ਗ੍ਰਾਮ ਤੋਂ ਲੈ ਕੇ ਇੱਕ ਸੌ ਪੰਦਰਾਂ ਗ੍ਰਾਮ ਵੀ ਕਰ ਸਕਦੇ ਹੋ, ਇੱਕ ਸੌ ਵੀਹ ਗ੍ਰਾਮ, ਸੌ ਗ੍ਰਾਮ ਵੀ ਪੂਰੀ ਬੈਸਟ ਡੋਜ਼ ਹੈ। ਜੇ ਤੁਸੀਂ ਕਰਨੀ ਚਾਹੋ ਤਾਂ ਸੌ ਗ੍ਰਾਮ ਪੂਰੀ ਬੈਸਟ ਡੋਜ਼ ਹੈ। ਤੇ ਇੱਕ ਕਿਸਾਨ ਵੀਰੋ, ਮੈਂ ਤੁਹਾਡੇ ਨਾਲ ਝੋਨੇ ਵੇਲੇ ਵੀ ਗੱਲਬਾਤ ਸ਼ੁਰੂ ਕਰੀ ਸੀ। ਹੁਣ ਦੇਖੋ, ਡੋਜ਼ ਦੀ ਗੱਲ ਹੋ ਗਈ, ਟਾਈਮ ਪੀਰੀਅਡ ਦੀ ਗੱਲ ਹੋ ਗਈ। ਪਾਣੀ ਕਿਸਾਨ ਵੀਰੋ ਘੱਟੋ ਘੱਟ ਡੇਢ ਸੌ ਲੀਟਰ ਪਾਣੀ ਲਾਜ਼ਮੀ ਲਾਉਣਾ ਹੀ ਲਾਉਣਾ ਤੁਸੀਂ ਨੇ। ਤੇ ਇਹ ਪਾਣੀ ਦੀ ਗੱਲ ਹੋ ਗਈ। ਤੇ ਇੱਕ ਮੈਂ ਤੁਹਾਡੇ ਨਾਲ ਹੁਣ ਗੱਲਬਾਤ ਹੋਰ ਕਰਦਾ, ਜਿੱਦਾਂ ਆਪਾਂ ਝੋਨੇ ਵੇਲੇ ਤੁਹਾਨੂੰ ਕਿਸਾਨ ਵੀਰੋ ਦੱਸਿਆ ਸੀ, ਬਾਈ ਨੇਮ ਦਵਾਈ ਪਿੱਛੇ ਨਾ ਭੱਜੋ। ਕੋਈ ਵੀ ਸਾਲਟ ਜੇਕਰ ਤੁਸੀਂ ਲੈਣਾ ਗਾ, ਤੁਹਾਨੂੰ ਵਧੀਆ ਰੇਟ ਦੇ ਸਾਲਟ ਮਿਲ ਜਾਣਗੇ। ਜਿਹੜੀ ਦਵਾਈ ਤੁਹਾਨੂੰ ਚਾਰ ਹਜ਼ਾਰ ਰੁਪਏ ਦੀ ਲੀਟਰ ਮਿਲੂ, ਉਹ ਤੁਹਾਨੂੰ ਸਾਲਟਾਂ ਦੇ ਵਿੱਚ ਤਕਰੀਬਨ ਤਕਰੀਬਨ ਪੱਚੀ ਛੱਬੀ ਸੌ ਤੱਕ ਲੀਟਰ ਇੱਕ ਤੁਹਾਨੂੰ ਮਿਲ ਜੂਗਾ। ਠੀਕ ਹੈ, ਕੰਮ ਕਰਨ ਦਾ ਤਰੀਕਾ, ਕੰਮ ਕਰਨ ਦੀ ਉਹਦੀ ਸਮਰੱਥਾ ਉਨੀ ਹੀ ਹੋਊਗੀ। ਬਾਏ ਨੇਮ ਪਿੱਛੇ ਨਾ ਜਾਓ, ਵਧੀਆ ਸਾਲਟ ਪਰਖ ਕੇ ਕੰਪਨੀਆਂ ਦਾ ਸਾਲਟ ਵਰਤੋ। ਕੋਈ ਦਿੱਕਤ ਵਾਲੀ ਗੱਲ ਨਹੀਂ, ਕੰਪਨੀਆਂ ਸਾਰੀਆਂ ਵਧੀਆ ਹੁੰਦੀਆਂ ਨੇ, ਵਧੀਆ ਸਾਲਟ ਵਰਤੋ। ਕਿਉਂਕਿ ਕਿਸਾਨ ਵੀਰ ਕੀ ਨੇ, ਬਾਈ ਨੇਮ ਪਿੱਛੇ ਜ਼ਿਆਦਾ ਚਲੇ ਜਾਂਦੇ ਨੇ। ਤੁਸੀਂ ਸਾਲਟ ਲੈ ਲਓ, ਕਸਟੂਡੀਆ ਦਾ ਸਾਲਟ ਕਹਿ ਕੇ ਲੈ ਲਓ, ਐਮੀ ਸਟਾਰ ਦਾ ਸਾਲਟ ਕਹਿ ਕੇ ਲੈ ਲਓ, ਤੁਸੀਂ ਜਿਹੜੀਆਂ ਦਵਾਈਆਂ ਹੁੰਦੀਆਂ ਨੇ ਸਾਲਟ ਕਹਿ ਕੇ ਤੁਸੀਂ ਇਹਨਾਂ ਦਾ ਲੈ ਸਕਦੇ ਹੋ। ਤੇ ਕਿਸਾਨ ਵੀਰੋ, ਇਹ ਮੈਂ ਸਪੈਸ਼ਲ ਤੁਹਾਨੂੰ ਤਾਂ ਦੱਸਿਆ ਕਿਉਂਕਿ ਬਹੁਤ ਸਾਰੇ ਵੀਰ ਨੇ ਜਿਨ੍ਹਾਂ ਨੂੰ ਜਾ ਕੇ ਸਮੱਸਿਆ ਆ ਜਾਂਦੀ ਹੈ, ਉਹਨਾਂ ਦਾ ਖਰਚਾ ਬਹੁਤ ਹਾਈ ਚਲਿਆ ਜਾਂਦਾ। ਫਿਰ ਉਹਦੇ ਨਾਲੋਂ ਵਧੀਆ ਆਪਾਂ ਸਾਲਟ ਵਰਤੋ, ਸਾਲਟਾਂ ਦਾ ਖਰਚਾ ਤੁਹਾਡਾ ਘੱਟ ਰਹੂਗਾ, ਰਿਜ਼ਲਟ ਵਧੀਆ ਮਿਲ ਜਾਣਗੇ। ਜ਼ਿਆਦਾ ਨਹੀਂ, ਤੁਸੀਂ ਇੱਕ ਦੋ ਕਿੱਲਿਆਂ 'ਤੇ ਤੁਸੀਂ ਕਰਕੇ ਤਾਂ ਜ਼ਰੂਰ ਦੇਖੋ ਇੱਕ ਵਾਰ, ਰਿਜ਼ਲਟ ਵਧੀਆ ਮਿਲਣਗੇ ਤੁਹਾਨੂੰ। ਉਮੀਦ ਆ ਕਿਸਾਨ ਵੀਰੋ, ਜਿਹੜੀ ਆਪਾਂ ਇਹ ਜਾਣਕਾਰੀ ਦਿੱਤੀ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗੀ ਹੋਵੇਗੀ, ਜਾਣਕਾਰੀ ਪਸੰਦ ਆਈ ਹੋਵੇਗੀ। ਇਸੇ ਤਰ੍ਹਾਂ ਆਪਣੀ ਵੀਡੀਓ ਨੂੰ ਪਿਆਰ ਦਿੰਦੇ ਰਹੋ, ਇਸੇ ਤਰ੍ਹਾਂ ਚੈਨਲ ਨੂੰ ਸਪੋਰਟ ਕਰਦੇ ਰਹੋ। ਆਪਾਂ ਇਸੇ ਤਰ੍ਹਾਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।